ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਫਾਰਮ ਟਰੈਕ ਦੇ ਉੱਤੇ ਆਪਾਂ ਟੇਪਰ ਪੇਟੀ ਲਾ ਕੇ ਦਿੱਤੀ ਆ। ਕਰੋ ਕੁਆਲਿਟੀ ਚੈੱਕ ਨਾ। 12 ਇੰਚੀ ਦੇ ਵਿੱਚ 135 ਮੈਗਨੇਟ ਦਾ ਸਿਸਟਮ ਲੱਗਿਆ ਹੋਇਆ। 1 ਸਾਲ ਦੀ ਬਾਈ ਨੂੰ ਦਿੱਤੀ ਆ ਵਾਰੰਟੀ, 16 GB ਦੀ ਪੈਨ ਡਰਾਈਵ ਤੇ A to Z ਆਪਾਂ ਸਾਰੀ ਫਿਟਿੰਗ ਬਾਈ ਨੂੰ ਕਰਕੇ ਦਿੱਤੀ ਆ। ਤੇ ਕਰਦੇ ਆ ਬਾਈ ਨਾਲ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਖੁਸ਼ਪ੍ਰੀਤ ਹੈ ਜੀ।
ਪਿੰਡ?
ਪਿੰਡ ਭੰਮੇ ਕਲਾਂ ਜੀ।
ਭੰਮੇ ਕਲਾਂ। ਕਿਵੇਂ ਲੱਗਾ ਸੈੱਟ?
ਇੱਕ ਨੰਬਰ ਲੱਗਿਆ ਜੀ।
ਇੱਕ ਨੰਬਰ। ਬੇਸ ਬਾਜ ਕਿਵੇਂ ਆ?
ਇੱਕ ਨੰਬਰ। ਇੱਕ ਨੰਬਰ ਹੈ ਜੀ।
Fitting footing?
Footing footing ਸਿਰਾ ਜੀ।
ਠੀਕ ਆ ਬਾਈ ਜੀ। ਤੇ ਬਾਈ ਆਪਣੇ ਕੋਲ ਲਵਾ ਰਿਹਾ ਭੰਮੇ ਤੋਂ, ਵੱਡੇ ਭੰਮੇ ਤੋਂ?
ਹਾਂ, ਵੱਡੇ।
ਵੱਡੇ ਭੰਮਾ, ਜ਼ਿਲ੍ਹਾ ਪੈ ਜਾਂਦਾ ਮਾਨਸਾ ਨਾ?
ਹਾਂ ਜੀ।
ਠੀਕ ਆ ਬਾਈ ਜੀ। ਤੇ ਸੈੱਟ ਲਵਾ ਕੇ ਜਾ ਰਿਹਾ ਹੈਗਾ। ਤੁਸੀਂ ਵੀ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ ਨਾ ਟੇਪਰ ਪੇਟੀ 12 ਇੰਚੀ ਦੇ ਵਿੱਚ, ਤਾਂ ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ ਤੇ ਐਡਰੈਸ ਵੀ ਤੁਹਾਨੂੰ ਦੱਸ ਦੇਣਾ ਕਿੱਥੇ ਆਉਣਾ ਤੁਸੀਂ। ਮਾਨਸਾ ਸਰਸਾ ਰੋਡ, ਝੁਨੀਰ, ਝੁਨੀਰ ਮੰਡੀ ਹੈਗੀ ਤੇ ਇਹ ਆਪਣੀ ਲੋਕੇਸ਼ਨ ਹੈਗੀ, ਕਰੋ ਚੈੱਕ ਨਾ। ਤੇ ਆਪਣੇ ਨਾਲ ਜਦੋਂ ਮਰਜ਼ੀ ਤੁਸੀਂ ਕਨੈਕਟ ਕਰ ਸਕਦੇ ਹੋ, ਕੋਈ ਵੀ ਸੈੱਟ ਲਾਉਣਾ। ਧੰਨਵਾਦ।